MERA PUNJAB channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਯਾਰ, YouTube ਤੇ ਜਾ ਕੇ MERA PUNJAB channel ਨੂੰ ਸਰਚ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਤੇ Facebook ਤੇ ਜਾ ਕੇ ਫੋਲੋ ਕਰੋ। ਤੇ ਇਸ ਚੈਨਲ ਦਾ ਜਿਹੜਾ ਲਿੰਕ ਹੈ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਉਸ ਤੇ ਜਾ ਕੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਦੇ ਹਮਲੇ ਬਾਰੇ ਤੇ ਉਸ ਦੀ ਰੋਕਥਾਮ ਬਾਰੇ। ਵੇਖੋ ਕਿਸਾਨ ਵੀਰੋ, ਗੁਲਾਬੀ ਸੁੰਡੀ ਇੱਕ ਤੋਂ ਵੱਧ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੀੜਾ ਹੈ। ਕਣਕ ਤੋਂ ਇਲਾਵਾ ਇਹ ਝੋਨੇ, ਮੱਕੀ, ਬਾਜਰਾ ਤੇ ਕਮਾਦ ਆਦਿ ਫਸਲਾਂ ਤੇ ਵੀ ਹਮਲਾ ਕਰਦਾ ਹੈ। ਕਣਕ ਵਿੱਚ ਗੁਲਾਬੀ ਸੁੰਡੀ ਬੇਹੱਦ ਖਤਰਨਾਕ ਹਮਲਾ ਕਰਨ ਕਰਕੇ ਜਾਣੀ ਜਾਂਦੀ ਹੈ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਗੁਲਾਬੀ ਸੁੰਡੀ ਦਾ ਹਮਲਾ ਕੁਝ ਖੇਤਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਖੇਤੀਬਾੜੀ ਵਿਭਾਗ ਦੇ ਵੱਲੋਂ ਟੀਮਾਂ ਬਣਾ ਕੇ ਇਸ ਕੀੜੇ ਪ੍ਰਤੀ ਕਿਸਾਨਾਂ ਨੂੰ ਸੁਚੇਤ ਰਹਿਣ ਤੇ ਇਸ ਨੂੰ ਕੰਟਰੋਲ ਕਰਨ ਲਈ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਅਨੁਸਾਰ ਜਾਣਕਾਰੀ ਦੇਣ ਲਈ ਕਿਹਾ ਗਿਆ ਹੈ। ਖੇਤੀਬਾੜੀ ਅਫਸਰਾਂ ਵੱਲੋਂ ਵੀ ਕਈ ਪ੍ਰਚਾਰ ਤੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ। ਤਣੇ ਦੀ ਗੁਲਾਬੀ ਸੁੰਡੀ ਇੱਕ ਤੋਂ ਵੱਧ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੀੜਾ ਹੈ। ਇੰਜ ਕਹਿ ਲਈਏ ਕਿ ਇਹ ਬਦਲ ਰਹੇ ਵਾਤਾਵਰਨ ਕਰਕੇ, ਮੁੱਖ ਫਸਲੀ ਚੱਕਰ ਕਰਕੇ ਇਹ ਕੀੜਾ ਆਪਣੇ ਘਰ ਕਰਦਾ ਜਾ ਰਿਹਾ ਹੈ। ਇੰਨੀ ਦਿਨੀਂ ਕਣਕ ਦੀ ਫਸਲ ਤੇ ਨਜ਼ਰ ਆਉਣ ਵਾਲੇ ਇਸ ਕੀੜੇ ਬਾਰੇ ਤਕਨੀਕੀ ਜਾਣਕਾਰੀ ਜਿੱਥੇ ਇਸ ਕੀੜੇ ਦੇ ਹਮਲੇ ਪ੍ਰਤੀ ਕਿਸਾਨਾਂ ਵਿੱਚ ਘਬਰਾਹਟ ਨੂੰ ਘਟਾ ਸਕਦੀ ਏ, ਉੱਥੇ ਜਾਣਕਾਰੀ ਨਾਲ ਸਾਡੇ ਗੈਰ ਜ਼ਰੂਰੀ ਜਿਹੜੇ ਖਰਚੇ ਨੇ, ਉਹ ਵੀ ਬਚ ਸਕਦੇ ਹਨ। ਫਸਲ ਦਾ ਲਗਾਤਾਰ ਸਰਵੇਖਣ ਅਤੇ ਨਿਰੀਖਣ ਕਰਨਾ ਸੁੰਡੀ ਤੋਂ ਬਚਾਅ ਲਈ ਬੇਹੱਦ ਅਹਿਮ ਕਦਮ ਏ। ਇਸ ਕੀੜੇ ਦੀ ਸੁੰਡੀ ਗੁਲਾਬੀ ਭੂਰੇ ਰੰਗ ਦੀ ਹੁੰਦੀ ਏ। ਇਸ ਦਾ ਸਰੀਰ ਲੰਬਾ ਤੇ ਮੁਲਾਇਮ ਅਤੇ ਲੰਬਾਈ ਤਕਰੀਬਨ 20 ਤੋਂ 25 ਮਿਲੀਮੀਟਰ ਹੁੰਦੀ ਏ। ਇਸ ਸੁੰਡੀ ਲਈ 15 ਡਿਗਰੀ ਸੈਂਟੀਗ੍ਰੇਡ ਤੋਂ ਵੱਧ ਦਾ ਤਾਪਮਾਨ ਵਧੇਰੇ ਅਨੁਕੂਲ ਹੈ। 15 ਡਿਗਰੀ ਤੋਂ ਘੱਟ ਦਾ ਤਾਪਮਾਨ ਇਸ ਸੁੰਡੀ ਦੇ ਹਮਲਾ ਕਰਨ ਦੀ ਸਮਰੱਥਾ ਨੂੰ ਘਟਾ ਦਿੰਦਾ ਹੈ। ਇਸ ਕਰਕੇ ਠੰਡ ਵਧਣ ਨਾਲ ਇਸ ਕੀੜੇ ਦਾ ਹਮਲਾ ਘਟ ਜਾਂਦਾ ਹੈ, ਪਰ ਸੁੰਡੀ ਜਿਹੜੀ ਏ ਜ਼ਮੀਨ ਵਿੱਚ ਹੀ ਰਹਿੰਦੀ ਏ। ਆਮ ਤੌਰ ਤੇ ਇਹ ਕੀੜਾ ਜਿਹੜਾ ਚਾਰ ਅਵਸਥਾ ਵਿੱਚ ਆਪਣਾ ਜੀਵਨ ਚੱਕਰ ਪੂਰਾ ਕਰਦਾ ਹੈ। ਇੱਕ ਮਾਦਾ 120 ਤੋਂ 348 ਅੰਡੇ ਪੱਤਿਆਂ ਦੇ ਹੇਠਲੇ ਪਾਸੇ ਜਾਂ ਖੇਤ ਜਿੱਥੇ ਮੁਕਾਬਲਤਨ ਸਲਾਬਾ ਹੋਵੇ ਦਿੰਦੀ ਏ। ਇਸ ਕਰਕੇ ਸੁਪਰ ਸੀਡਰ ਨਾਲ ਬੀਜੀ ਕਣਕ ਵਿੱਚ ਇਸ ਕੀੜੇ ਦਾ ਹਮਲਾ ਜ਼ਿਆਦਾ ਵੇਖਣ ਵਿੱਚ ਆਉਂਦਾ ਹੈ, ਕਿਉਂਕਿ ਸੁਪਰ ਸੀਡਰ ਵਾਲੇ ਖੇਤਾਂ ਵਿੱਚ ਨਮੀ ਜ਼ਿਆਦਾ ਹੁੰਦੀ ਹੈ, ਜੋ ਸੁੰਡੀ ਲਈ ਅਨੁਕੂਲ ਹੈ, ਅਤੇ ਇਹ ਮੰਨ ਲਿਆ ਜਾਂਦਾ ਹੈ ਕਿ ਇਸ ਕੀੜੇ ਦਾ ਹਮਲਾ ਪਰਾਲੀ ਕਰਕੇ ਹੁੰਦਾ ਹੈ, ਜੋ ਕਿ ਅਜਿਹਾ ਅਸਲ ਵਿੱਚ ਸੱਚ ਨਹੀਂ ਹੁੰਦਾ। ਪਰਾਲੀ ਨਾਲ ਇਸ ਕੀੜੇ ਦਾ ਕੋਈ ਵੀ ਸੰਬੰਧ ਨਹੀਂ ਹੈ। ਸੁਪਰ ਸੀਡਰ ਤੋਂ ਇਲਾਵਾ ਹੋਰ ਤਰੀਕਿਆਂ ਨਾਲ ਬੀਜੀ ਕਣਕ ਵਿੱਚ ਵੀ ਇਸ ਕੀੜੇ ਦਾ ਹਮਲਾ ਵੇਖਣ ਨੂੰ ਮਿਲਦਾ ਹੈ। ਇੱਥੋਂ ਤੱਕ ਕਿ ਪਰਾਲੀ ਨੂੰ ਅੱਗ ਲਾ ਕੇ ਬੀਜੀ ਕਣਕ ਵਿੱਚ ਵੀ ਇਸ ਕੀੜੇ ਨਾਲ ਪ੍ਰਭਾਵਿਤ ਹੁੰਦੀ ਹੈ। ਕਈ ਵਾਰ ਇਹ ਵੀ ਵੇਖਣ ਵਿੱਚ ਆਇਆ ਹੈ ਕਿ ਪਹਿਲਾਂ ਪਾਣੀ ਲਾਉਣ ਤੋਂ ਬਾਅਦ ਵੀ ਇਸ ਕੀੜੇ ਦਾ ਹਮਲਾ ਵੱਧਦਾ ਹੈ, ਜਿਸ ਦਾ ਕਾਰਨ ਨਮੀ ਹੈ, ਨਾ ਕਿ ਪਰਾਲੀ। ਇਸ ਸੁੰਡੀ ਦੀ ਅਵਸਥਾ 20 ਤੋਂ 35 ਦਿਨ ਤੱਕ ਦੇਖੀ ਗਈ ਹੈ। ਸੁੰਡੀ ਵਾਲੀ ਅਵਸਥਾ ਹੀ ਸਾਡੀ ਫਸਲ ਦਾ ਨੁਕਸਾਨ ਕਰਦੀ ਹੈ। ਅਗਲੀ ਅਵਸਥਾ ਇਸ ਦੀ 8 ਤੋਂ 10 ਦਿਨ ਰਹਿੰਦੀ ਹੈ, ਜਿਸ ਤੋਂ ਬਾਅਦ ਇਸ ਵਿੱਚੋਂ ਨਰ ਜਾਂ ਮਾਦਾ ਪਤੰਗਾ ਉਤਪੰਨ ਹੁੰਦਾ ਹੈ। ਇਸ ਦੇ ਨਰ ਮਾਦਾ ਪਤੰਗੇ ਅਕਸਰ ਰਾਤ ਨੂੰ ਚੁਸਤ ਰਹਿੰਦੇ ਨੇ। ਕਣਕ ਦੀ ਫਸਲ 'ਤੇ ਇਸ ਸੁੰਡੀ ਦਾ ਹਮਲਾ ਅਕਤੂਬਰ ਮਹੀਨੇ ਬੀਜੀ ਕਣਕ ਵਿੱਚ ਸ਼ੁਰੂਆਤ ਸਮੇਂ ਵਿੱਚ ਹੀ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਸ਼ੁਰੂਆਤ ਵਿੱਚ ਇਹ ਸੁੰਡੀ ਕਣਕ ਦੇ ਪੌਦਿਆਂ ਦੀਆਂ ਜੜ੍ਹਾਂ ਥੱਲੇ ਲੁਕੀ ਹੁੰਦੀ ਹੈ। ਜਨਵਰੀ ਦੇ ਮਹੀਨੇ ਇਸ ਕੀੜੇ ਦਾ ਹਮਲਾ ਤਾਪਮਾਨ ਘਟਣ ਕਰਕੇ ਘਟਣਾ ਸ਼ੁਰੂ ਹੋ ਜਾਂਦਾ ਹੈ। ਇਹ ਸੁੰਡੀ ਦੀ ਇੱਕ ਖਾਸੀਅਤ ਇਹ ਹੈ ਕਿ ਇਹ ਇੱਕ ਬੂਟੇ ਤੋਂ ਦੂਸਰੇ ਬੂਟੇ ਅਤੇ ਇੱਕ ਅਨਾਜ ਫਸਲ ਤੋਂ ਦੂਸਰੀ ਅਨਾਜ ਫਸਲ ਤੱਕ ਸਾਰਾ ਸਾਲ ਹਿਜਰਤ ਕਰਦੀ ਹੈ। ਪਹਿਲਾਂ ਇਸ ਦਾ ਹਮਲਾ ਕੇਵਲ ਝੋਨੇ ਦੀ ਫਸਲ 'ਤੇ ਹੁੰਦਾ ਸੀ, ਪਰ ਹੁਣ ਇਸ ਦਾ ਹਮਲਾ ਕਣਕ ਅਤੇ ਮੱਕੀ ਤੇ ਕਮਾਦ ਦੀ ਫਸਲ 'ਤੇ ਲਗਾਤਾਰ ਵੱਧਦਾ ਜਾ ਰਿਹਾ ਹੈ। ਕਿਸਾਨ ਵੀਰੋ, ਹੁਣ ਆਪਾਂ ਗੱਲ ਕਰਨੇ ਆ ਗੁਲਾਬੀ ਸੁੰਡੀ ਦੀ ਰੋਕਥਾਮ ਦੇ ਤਰੀਕੇ ਬਾਰੇ। ਇਸ ਦੀ ਰੋਕਥਾਮ ਲਈ ਕਲਚਰਲ ਰੋਕਥਾਮ ਬਹੁਤ ਵਧੀਆ ਕੰਮ ਕਰਦੀ ਹੈ। ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਣਕ ਦੀ ਅਗੇਤੀ ਬਿਜਾਈ ਕਰਨ ਤੋਂ ਗੁਰੇਜ਼ ਕਰਨ ਲਈ ਕਿਹਾ ਗਿਆ ਹੈ। ਦਿਨ ਵੇਲੇ ਕਣਕ ਦੀ ਫਸਲ ਨੂੰ ਸਿੰਚਾਈ ਕਰਨ ਨਾਲ ਵੀ ਇਸ ਦੀ ਰੋਕਥਾਮ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਨਾਲ ਸੁੰਡੀ, ਜੋ ਕਿ ਪੌਦੇ ਦੇ ਹੇਠਾਂ ਲੁਕੀ ਹੁੰਦੀ ਹੈ, ਦਿਨ ਵੇਲੇ ਬਾਹਰ ਨਿਕਲ ਆਉਂਦੀ ਹੈ, ਜੋ ਕਿ ਪੰਛੀਆਂ ਆਦਿਆਂ ਦਾ ਸ਼ਿਕਾਰ ਹੋ ਜਾਂਦੀ ਹੈ। ਇਸ ਤਰ੍ਹਾਂ ਨਾਲ ਸਿਫਾਰਸ਼ ਕੀਤੀਆਂ ਜ਼ਹਿਰਾਂ ਦਾ ਸਪਰੇਅ ਸ਼ਾਮ ਵੇਲੇ ਕਰਨਾ ਚਾਹੀਦਾ ਹੈ। ਜੇਕਰ ਹਮਲਾ ਜ਼ਿਆਦਾ ਹੋਵੇ ਤੇ 7 ਕਿਲੋ ਮੋਰਟਲ ਰਿਜੈਂਟ ਜਾਂ 1 ਲੀਟਰ ਡਰਸਬਾਨ 20 EC 20 kilo ਸਲਾਬੀ ਮਿੱਟੀ ਨਾਲ ਰਲਾ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਪਹਿਲਾ ਪਾਣੀ ਲਗਾਉਣ ਤੋਂ ਪਹਿਲਾਂ ਛਿੱਟਾ ਦੇਣਾ ਚਾਹੀਦਾ ਹੈ। ਇਸ ਕੀੜੇ ਦੀ ਰੋਕਥਾਮ ਲਈ 50 ਮਿਲੀਲੀਟਰ ਕੋਰਾਜਨ 80 ਤੋਂ 100 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੜਕਾਅ ਵੀ ਕੀਤਾ ਜਾ ਸਕਦਾ ਹੈ। ਕੁਝ ਕਿਸਾਨਾਂ ਦੇ ਤਜਰਬੇ ਦੱਸਦੇ ਹਨ ਕਿਊਨਲਫਾਸ 800 ਮਿਲੀਲੀਟਰ ਪ੍ਰਤੀ ਏਕੜ ਨਾਲ ਵੀ ਉਹਨਾਂ ਚੰਗੇ ਨਤੀਜੇ ਲਏ ਹਨ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਹਮਲੇ ਹੋਣ 'ਤੇ ਹੀ ਜ਼ਹਿਰਾਂ ਦੀ ਸਪਰੇਅ ਕੀਤੀ ਜਾਵੇ, ਜਿਸ ਨਾਲ ਆਪਣੇ ਵਾਧੂ ਜਿਹੜੇ ਖਰਚੇ ਉਹ ਵੀ ਘਟਣਗੇ ਅਤੇ ਆਪਾਂ ਨੂੰ ਵੇਖੋ ਵੇਖੀ ਵੀ ਕੋਈ ਸਪਰੇਅ ਵਗੈਰਾ ਆਦਿ ਨਹੀਂ ਕਰਨੀ ਚਾਹੀਦੀ, ਜਿਸ ਨਾਲ ਆਪਣਾ ਵਾਤਾਵਰਨ ਵੀ ਖਰਾਬ ਹੋਣ ਤੋਂ ਬਚਦਾ ਹੈ।
ਕਿਸਾਨ ਵੀਰੋ, ਇੰਨੀ ਕੁ ਜਾਣਕਾਰੀ ਸੀ। ਜੇ ਜਾਣਕਾਰੀ ਵਧੀਆ ਲੱਗੇ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਦੁਬਾਰਾ ਫੇਰ ਬੇਨਤੀ ਹੈ ਕਿ ਇਸ ਚੈਨਲ ਦਾ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਉਸ ਨੂੰ ਕਲਿੱਕ ਕਰਕੇ MERA PUNJAB channel ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਜਾ ਕੇ ਫੋਲੋ ਕਰੋ ਜੀ, ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਕਹੋ। ਤੁਹਾਡੇ ਇੱਕ ਇੱਕ ਸਬਸਕ੍ਰਾਈਬ ਕਰਨ ਦੇ ਨਾਲ ਬੜਾ ਯਾਰ ਹੌਸਲਾ ਵੱਧਦਾ ਹੈ ਤੇ ਅੱਗੇ ਤੋਂ ਖੇਤੀਬਾੜੀ ਨਾਲ ਸੰਬੰਧਿਤ ਹੋਰ ਵੀ ਜ਼ਿਆਦਾ ਵੀਡੀਓ ਆਪਾਂ ਕਰਾਂਗੇ। ਤੇ ਇੰਨੀਆਂ ਕੁ ਜਾਣਕਾਰੀਆਂ ਸਨ ਜੀ। ਬਹੁਤ ਬਹੁਤ ਧੰਨਵਾਦ ਜੀ।